ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live tej channel. ਅੱਜ ਅਸੀਂ bagha purana ਤਹਿਸੀਲ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ। ਤੁਸੀਂ ਪਿੱਛੇ ਦੇਖ ਰਹੇ ਹੋ bagha purana ਦਾ ਜਿਹੜਾ ਤਹਿਸੀਲ ਕੰਪਲੈਕਸ ਹੈ। ਇੱਥੇ bagha purana ਤੋਂ ਅੱਜ ਇੱਕ ਬਹੁਤ ਵੱਡੀ ਨਿਊਜ਼ ਨਿਕਲ ਕੇ ਆ ਰਹੀ ਆ। ਤੁਸੀਂ ਹੈਰਾਨ ਹੋਵੋਗੇ, ਜਿੱਥੇ ਕਿ ਸੈਂਟਰ ਦੀ ਸਰਕਾਰ ਤੇ ਪੰਜਾਬ ਸਰਕਾਰ, ਪੰਜਾਬ ਦੀ ਮੌਜੂਦਾ ਜੋ ਮੁੱਖ ਮੰਤਰੀ ਬਣੇ ਆ, ਉਹ ਕਹਿ ਰਹੇ ਆ ਕਿਸਾਨ ਹਿਤੈਸ਼ੀ ਹੈਗੇ ਆ, ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿੱਥੇ ਕਿ ਕਿਸਾਨ ਯੂਨੀਅਨਾਂ ਨੂੰ ਮਿਲਣ ਦਾ ਉਹਨਾਂ ਨੇ ਟਾਈਮ ਦਿੱਤਾ। ਪਰ bagha purana ਹਲਕੇ ਦੇ ਵਿੱਚ ਇਸ ਵਕਤ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਆ। ਉਹ ਖਬਰ ਇਹ ਹੈਗੀ ਹੈ ਕਿ ਇੱਥੋਂ ਦੇ ਵਿੱਚ ਇਸ ਬਾਘੇ ਪੁਰਾਣੇ ਹਲਕੇ ਦੇ ਤਹਿਸੀਲ ਦੇ ਵਿੱਚ ਇੱਕ NHAI ਵੱਲੋਂ 105 ਨੈਸ਼ਨਲ ਹਾਈਵੇ ਰੋਡ ਨਿਕਲ ਰਿਹਾ, ਜੋ ਕਿ ਇਹਨਾਂ ਕਿਸਾਨਾਂ ਦੀ ਜ਼ਮੀਨ ਹੈਗੀ ਆ, ਉਹ ਰੋਡ ਦੇ ਵਿੱਚ ਜ਼ਮੀਨ ਆਉਂਦੀ ਆ, ਪਰ ਇਹ ਕਿਸਾਨਾਂ ਦੇ ਕਹਿਣ ਮੁਤਾਬਕ ਉਹ ਜ਼ਮੀਨ ਇਹਨਾਂ ਦੀ ਕੌਡੀਆਂ ਦੇ ਭਾਅ ਲਈ ਜਾ ਰਹੀ ਆ। ਜ਼ਮੀਨ ਜਿੱਥੇ ਕਿ ਆਸੇ-ਪਾਸੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜ਼ਮੀਨ ਦਾ ਭਾਅ ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਨਿਕਲਿਆ ਹੈਗਾ। ਪਿੱਛੇ ਜੇ ਪਤਾ ਲੱਗਿਆ, ਇੱਥੇ ਪਹੁੰਚਣ ਤੇ ਸਾਨੂੰ ਪਤਾ ਲੱਗਿਆ 1-1 ਕਰੋੜ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਸੈਂਟਰ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਤੇ ਕੇਂਦਰ ਦੇ ਜਿਹੜੇ ਸੜਕ ਮੰਤਰੀ ਹੈਗੇ ਨਿਤਿਨ ਗਡਕਰੀ ਵੱਲੋਂ, ਉਹਨਾਂ ਨੇ ਵੀ ਆਪਣੀ ਸਟੇਟਮੈਂਟ ਦਿੱਤੀ ਸੀਗੀ ਵੀ ਅਸੀਂ 80 ਲੱਖ ਤੋਂ ਲੈ ਕੇ ਕਰੋੜ ਰੁਪਈਆ ਜ਼ਮੀਨ ਦਾ ਮੁਆਵਜ਼ਾ ਦੇ ਰਹੇ ਹਾਂ। ਪਰ ਪੰਜਾਬ ਸਰਕਾਰ, ਇੱਥੋਂ ਦੇ ਜਿਹੜੇ ਕਿਸਾਨ ਆ ਇਹਨਾਂ ਪਿੰਡਾਂ ਦੇ, ਵਾਂਦਰਾਂ ਤੋਂ ਲੈ ਕੇ ਸਿੰਘਾਂ ਵਾਲਾ ਪਿੰਡ ਤੱਕ ਕਿਸਾਨ ਇੱਥੇ ਇਕੱਠੇ ਹੋਏ ਹੈਗੇ ਆ। ਉਹਨਾਂ ਨੇ ਕਿਹਾ ਜਿਹੜੇ ਕਿ ਇੱਥੋਂ ਦੇ SDM ਸਾਹਿਬ ਹੈ, ਸਾਨੂੰ ਜ਼ਮੀਨ ਦਾ ਸਹੀ ਮੁਆਵਜ਼ਾ ਨਹੀਂ ਦੇ ਰਹੇ ਤੇ ਗੁੱਸੇ ਦੇ ਵਿੱਚ ਇਹਨਾਂ ਕਿਸਾਨਾਂ ਵੱਲੋਂ ਇੱਥੇ ਧਰਨਾ ਲਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਧਰਨਾ ਲੱਗਿਆ ਹੈਗਾ ਕਿਸਾਨਾਂ ਵੱਲੋਂ ਇੱਥੇ। ਤੁਹਾਡੀ ਇੱਥੇ ਗੱਲਬਾਤ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਕਿਸਾਨਾਂ ਵਿੱਚ ਕਾਫੀ ਗੁੱਸਾ ਹੈਗਾ, ਆਕਰੋਸ਼ ਹੈਗਾ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਕਰੋੜਾਂ ਦੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕੌਡੀਆਂ ਦੇ ਭਾਅ ਖਰੀਦ ਰਹੀ ਹੈ ਹੈਗੀਆਂ, ਕਿਉਂਕਿ ਇੱਕ ਪਾਸੇ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਉਹ ਆਪਣੇ ਤੌਰ ਤੇ ਕਹਿ ਰਹੀ ਅਸੀਂ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈਗੀ ਆ, ਉੱਥੇ ਪੰਜਾਬ ਸਰਕਾਰ ਵੀ ਕਹਿ ਰਹੀ ਅਸੀਂ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈ। ਪਰ ਇਹ ਕਿਸਾਨਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨਾ ਗੁੱਸਾ ਹੈਗਾ, ਹਤਾਸ਼ ਹੈਗਾ ਕਿ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਰੋੜਾਂ ਦੇ, ਤੁਹਾਨੂੰ ਵੀ ਪਤਾ ਹੋਣਾ ਜਿਹੜਾ ਮੋਗਾ ਜ਼ਿਲ੍ਹਾ ਹੈਗਾ, ਉੱਥੋਂ ਦੀ ਜ਼ਮੀਨਾਂ ਇੰਨੀਆਂ ਉਪਜਾਊ ਹੈਗੀਆਂ, ਹੋਰ ਜ਼ਿਲ੍ਹਿਆਂ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਉਪਜਾਊ ਜ਼ਮੀਨਾਂ ਜਿਹੜੀਆਂ ਮੋਗਾ ਜ਼ਿਲ੍ਹਾ ਤੇ bagha purana ਦੀਆਂ ਗਿਣੀਆਂ ਗਈਆਂ। ਜੇ ਤੁਸੀਂ ਨਿਗਾਹ ਮਾਰੋਗੇ, ਮੋਗਾ ਜ਼ਿਲ੍ਹਾ ਤੇ bagha purana ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਸਭ ਤੋਂ ਉਪਜਾਊ ਜ਼ਮੀਨਾਂ ਹੈਗੀਆਂ, ਕਿਉਂਕਿ ਇੱਥੇ ਜ਼ਮੀਨਾਂ ਦੀ ਪੈਦਾਵਾਰ ਵੀ ਕਾਫੀ ਹੈਗੀ ਆ। ਪਰ ਜਿਹੜੀ ਨੈਸ਼ਨਲ 105 ਹਾਈਵੇ ਇੱਥੋਂ ਦੀ ਨਿਕਲ ਰਿਹਾ ਹੈਗਾ, ਇਹਨਾਂ ਨੂੰ ਹੁਣੇ ਪਤਾ ਲੱਗਿਆ ਉਹ ਜ਼ਮੀਨ ਅਕਵਾਇਰ ਹੋ ਚੁੱਕੀ ਆ ਤੇ ਪਰ ਜਿਹੜਾ ਉਹਨਾਂ ਦਾ ਰੇਟ ਮੁਕੱਰਰ ਕੀਤਾ ਜਾ ਰਿਹਾ ਹੈਗਾ, ਇਹਨਾਂ ਦੇ ਕਹਿਣ ਤੇ ਮੁਤਾਬਕ ਬਹੁਤ ਘੱਟ ਦੇ ਰਹੀ ਆ ਜਿਹੜੀ ਸਰਕਾਰ ਹੈਗੀ ਆ। ਇੱਥੇ ਜਿਹੜੇ ਪਹੁੰਚੇ ਕਿਸਾਨ ਵੀਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਤੁਹਾਡਾ ਜਿਹੜਾ ਅੱਜ ਦਾ ਧਰਨਾ ਹੈਗਾ, ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ? SDM ਸਾਹਿਬ ਨੂੰ ਤੁਸੀਂ ਮਿਲੇ ਆ ਜੀ?
ਹਾਂਜੀ, ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਮਿਲੇ ਜੀ, SDM ਸਾਹਿਬ ਨੂੰ, DC ਸਾਹਿਬ ਨੂੰ ਮਿਲੇ ਆ ਜੀ, ਪਰ ਸਾਡੀਆਂ ਗੱਲਾਂ ਨੂੰ ਅਣਗੌਲਾ ਕੀਤਾ ਜਾ ਰਿਹਾ।
ਹਾਲਾਂਕਿ ਜੀ ਪੰਜਾਬ ਭਰ ਦੇ ਵਿੱਚ ਮੋਗਾ, ਜੈਤੋ, ਲਾਂਭ ਵਾਲੀ ਜਿੱਥੇ ਵੀ ਅਵਾਰਡ ਹੋਏ 70-80 ਲੱਖ, 60-60 ਲੱਖ ਦੇ ਅਵਾਰਡ ਹੋਏ ਜੀ। ਸਾਨੂੰ ਸਿਰਫ 35-36 ਲੱਖ ਰੁਪਏ ਦਾ ਵਾਅਦਾ ਕੀਤਾ ਜਾ ਰਿਹਾ ਜੀ। ਕਹਿੰਦੇ ਤੁਸੀਂ ਬਾਹਰ ਨਹੀਂ ਹੋ ਸਕਦੇ। ਅਸੀਂ ਵਾਰ-ਵਾਰ ਸਮਝਾ ਰਹੇ ਹਾਂ ਜੀ, ਸਾਨੂੰ ਜੈਤੋ ਵਾਲਾ ਰੇਟ ਦੇ ਦਿਓ, ਸਾਨੂੰ ਮੋਗੇ ਵਾਲਾ ਦੇ ਦਿਓ, ਜੋ ਕਿ ਸੰਗਰੂਰ ਤੇ ਪਟਿਆਲੇ ਦੇ ਵਿੱਚ ਆਲਰੇਡੀ ਦਿੱਤਾ ਜਾ ਚੁੱਕਿਆ। ਅਸੀਂ ਵਿਦ ਇਨ ਪ੍ਰੂਫ ਜਾ ਰਹੇ ਹਾਂ ਜੀ, ਪਰ ਸਾਡੇ ਪ੍ਰੂਫਾਂ ਨੂੰ ਵੀ ਸਿਰਫ ਸਾਈਡ 'ਤੇ ਰੱਖਿਆ ਜਾਂਦਾ, ਸਾਨੂੰ ਕੋਈ ਗੱਲ ਨਹੀਂ ਸੁਣੀ ਜਾਂਦੀ। ਅਸੀਂ ਪਰ ਲਾਅ ਕਹਿ ਰਹੇ ਹਾਂ ਵੀ ਸੈਕਸ਼ਨ 26B ਦੇ ਅਨੁਸਾਰ 28/7 ਦੇ ਹਿਸਾਬ ਨਾਲ ਅਵਾਰਡ ਤਿਆਰ ਕੀਤਾ ਜਾਵੇ, 28/7 ਦੇ ਨਾਲ ਲੋਕਾਂ ਨੂੰ ਜਸਟਿਸ ਕੀਤਾ ਜਾਵੇ, ਵੀ ਜਿਹਦੇ ਨਾਲ ਸਾਨੂੰ ਇੱਕ ਹਿਸਾਬ ਦਾ ਫੁੱਲ ਰੇਟ ਮਿਲੇ ਅਤੇ ਜੋ ਅਸੀਂ ਆਪਦੇ ਘਰ ਜਾਈਏ ਜੀ, ਹੋਰ ਜ਼ਮੀਨਾਂ ਲਈਏ। ਸਾਡਾ ਉਜਾੜਾ ਹੋ ਰਿਹਾ ਵੀ, ਪਰ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਅੰਤ ਨੂੰ ਅਸੀਂ ਧਰਨੇ ਦਾ, ਪ੍ਰੋਟੈਸਟ ਦਾ ਰਾਹ ਹੀ ਅਪਣਾਇਆ ਜੀ, ਜੋ ਸਾਡੀ ਮੰਗ ਨੂੰ ਪੂਰਾ ਕੀਤਾ ਜਾਵੇ। ਧੰਨਵਾਦ ਹੈ ਜੀ ਤੁਹਾਡੇ, ਜੋ ਸਾਡੀ ਆਵਾਜ਼ ਨੂੰ ਇੱਥੋਂ ਤੱਕ ਪਹੁੰਚਾਓਗੇ ਜੀ।
ਜਿਹੜਾ ਇਹ ਰੋਡ ਨਿਕਲ ਰਿਹਾ ਹੈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਦੇ ਇਹ ਵੀ ਧਿਆਨ ਵਿੱਚ ਲਿਆ ਦਿਓ, ਇਹ ਰੋਡ ਕਿੱਥੋਂ ਤੋਂ ਕਿੱਥੇ ਤੇ ਕਿੱਥੋਂ ਤੱਕ ਜਾ ਰਿਹਾ। ਬਾਕੀ ਗੱਲ ਅਸੀਂ ਤੁਹਾਡੇ ਮਸਲੇ ਆ ਉਹ ਵੀ ਅਲੱਗ ਰੱਖਾਂਗੇ।
ਇਹ ਰੋਡ ਜੀ ਮੋਗੇ ਤੋਂ ਲੈ ਕੇ ਬਾਜੇਖਾਨੇ ਤੱਕ ਬਾਈਪਾਸ ਹੈ ਜੀ, 43 ਕਿਲੋਮੀਟਰ ਦਾ ਟੋਟਾ। ਇਹਦਾ ਨਾਮ NH 105B ਹੈ ਜੀ। ਇਹ ਬਹੁਤ ਲੰਬੇ ਸਮੇਂ ਤੋਂ ਇਹਦੇ ਨੋਟੀਫਿਕੇਸ਼ਨ ਹੋਏ ਵੇ 3A ਤੇ 3D, ਪਰ ਇਹਦਾ ਅਵਾਰਡ ਅਨਾਉਂਸ ਨਹੀਂ ਕੀਤਾ ਜਾ ਰਿਹਾ ਸੀ ਜੀ। ਪਹਿਲਾਂ ਸਾਡੀ ਲੜਾਈ NHA ਨਾਲ ਹੀ ਰਹੀ ਆ ਵੀ ਤੁਸੀਂ ਸਾਡੀਆਂ ਜ਼ਮੀਨਾਂ ਅਕਵਾਇਰ ਕਰ ਲਈਆਂ, ਪਰ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਹੈਗਾ। ਉੱਥੋਂ ਜੀ ਜਦੋਂ ਅਪਰੂਵਲਾਂ ਮਿਲੀਆਂ ਦੁਬਾਰਾ ਸਾਡੇ ਜਾ ਜਾ ਕੇ, ਹੁਣ ਸਾਨੂੰ ਵਾਰ-ਵਾਰ SDM ਖਰਾਬ ਕਰ ਰਿਹਾ ਸੀ। ਉਦੋਂ ਬਾਅਦ 'ਚ DC Sandeep ਹੰਸ ਜੀ ਆਪਣੇ ਮਾਨਯੋਗ ਆ, ਉਹਨਾਂ ਨੂੰ ਮਿਲੇ ਆ ਜੀ। ਉਹਨਾਂ ਨੇ ਸਾਡੀ ਗੱਲ ਸੁਣੀ ਅਤੇ ਸਾਨੂੰ ਆਹ ਲੈਟਰਾਂ ਦਿੱਤੀਆਂ ਜੀ ਕੱਢ ਕੇ, ਅਤੇ ਉਦੋਂ ਬਾਅਦ ਦੇ ਵਿੱਚ ਹੁਣ ਅਵਾਰਡ ਫਾਈਨਲ ਗਿਆ ਜੀ।
ਜਿਹੜੀ ਇਹ ਤੁਸੀਂ ਲੈਟਰ ਦਿਖਾ ਰਹੇ ਆ, ਕਾਹਦੇ ਨਾਲ ਸੰਬੰਧਿਤ ਹੈਗੇ, ਕੀ ਇਹਦਾ ਹੈਗਾ ਮੈਟਰ?
ਇਹ ਸਾਨੂੰ ਜੀ ਵਾਰ-ਵਾਰ ਉਲਝਾਇਆ ਜਾ ਰਿਹਾ ਸੀ, 15 ਬੰਦਿਆਂ ਦੇ ਨਾਂ ਗਲਤ ਆ, ਫਲਾਨਾ ਗਲਤ ਆ, ਧਿਉਂਕਾ ਗਲਤ ਆ, CLU ਹੈ ਨਹੀਂ, ਆਹ ਹੈ ਨਹੀਂ। ਉਹ ਸਭ ਕੁਝ ਜੋ ਗਲਤ ਸੀ, ਜੋ ਕਹਿ ਰਹੇ ਸੀ 3D ਦੇ ਵਿੱਚ ਚੇਂਜ ਕੀਤਾ ਜਾਵੇ, ਜੋ ਇੱਕ ਗਲਤ ਗੱਲ ਸੀਗੀ। 3D ਤੋਂ ਬਾਅਦ 'ਚ ਕੁਛ ਚੇਂਜ ਨਹੀਂ ਹੋ ਸਕਦਾ ਜਦੋਂ 3D notification
as a law ਤੁਸੀਂ ਕਹਿ ਰਹੇ ਹੋ ਜਿਹੜਾ 3D ਜਦੋਂ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਹੈਗਾ ਲੈਂਡ ਐਕੁਜੀਸ਼ਨ ਦਾ ਹੈਗਾ ਮਸਲਾ, ਉਹ 'ਚ ਕੋਈ ਫੇਰ ਬਦਲ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਜਿਹੜਾ ਤੁਹਾਡਾ 3D ਹੋਇਆ ਹੈਗਾ, ਉਹ ਕਿੰਨੇ ਚਿਰ ਤੋਂ ਹੋਇਆ, ਕਿਹੜੀ ਡੇਟ ਕਿਹੜੀ ਸੰਨ 'ਚ ਹੋਇਆ ਹੈਗਾ?
ਇਹ ਜੀ 3A notification ਜਿਹੜਾ ਪਹਿਲਾਂ ਸੀ, ਇਹ 22 ਮਈ ਨੂੰ ਹੋਇਆ ਜੀ ਦਿੱਲੀ ਤੋਂ 2020 ਦੇ ਵਿੱਚ।
2020 'ਚ ਹੋਇਆ ਜੀ।
ਹਾਂਜੀ, 20 ਦੇ ਵਿੱਚ ਹੋਇਆ ਜੀ। ਇਹ ਭਾਰਤ ਸਰਕਾਰ ਨੇ ਜੀ ਨੋਟੀਫਿਕੇਸ਼ਨ ਜਾਰੀ ਕੀਤੇ ਆ। ਉਦੋਂ ਬਾਅਦ 3D notification ਜਾਰੀ ਕੀਤਾ। ਉਦੋਂ ਬਾਅਦ ਇਹ ਜਿਹੜੀ ਭੂਮੀ ਆਪਣੀ ਸੈਂਟਰ ਸਰਕਾਰ ਕੋਲੇ ਚਲੀ ਜਾਂਦੀ ਆ, ਹਰ ਹਾਲਤ ਅਵਾਰਡ ਅਨਾਉਂਸ ਹੀ ਕਰਨਾ ਪੈਂਦਾ।
ਤੁਹਾਡੀਆਂ ਇਸ ਦੇ ਸੰਬੰਧ ਪ੍ਰਸ਼ਾਸਨ ਹੈ ਜੋ ਕਿ ਇੱਥੇ ਦੇ ਮੌਕੇ SDM ਸਾਹਿਬ, ਉਹਨਾਂ ਨਾਲ ਕਦੇ ਮੀਟਿੰਗ ਹੋਈ ਹੈ ਇਸ ਦੇ ਸੰਬੰਧ ਵਿੱਚ? ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਆ ਜਾਂ ਰੇਟ ਦੇ ਮੁਤਾਬਕ ਕੀ ਉਹਨਾਂ ਨੇ ਤੁਹਾਨੂੰ ਦਵਾਇਆ ਹੁਣ ਤੱਕ?
ਸਾਡੀਆਂ ਜੀ ਤੁਹਾਨੂੰ ਸੱਚ ਦੱਸ ਦਿੰਦੇ, ਬਾਹਲੀਆਂ ਨਹੀਂ ਤਾਂ 40-50 ਮੀਟਿੰਗਾਂ ਹੋ ਚੁੱਕੀਆਂ। 5-7 ਵਾਰ ਜੀ ਸਾਡੀ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਹੋ ਚੁੱਕੀ ਆ, ਪਰ ਸਾਨੂੰ ਹਰ ਵਾਰ ਕੋਈ ਨਾ ਕੋਈ ਗੱਲ ਕਹਿ ਕੇ ਮੋੜਿਆ ਜਾਂਦਾ। ਅੰਤ ਨੂੰ ਅਸੀਂ ਇਹ ਸਟੈਪ ਚੱਕਿਆ ਜੀ, ਨਹੀਂ ਸਾਡਾ ਕੋਈ ਜੀਅ ਨਹੀਂ ਕਰਦਾ ਸੀ ਧਰਨਾ ਲਾਉਣ ਨੂੰ, ਕਿਉਂਕਿ ਹਰੇਕ ਦੇ ਘਰੇ ਕੰਮ ਆ ਜੀ। ਫਿਰ ਅੰਤ ਨੂੰ ਜਦੋਂ ਸਾਡੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਖਰੀਦੀਆਂ ਜਾਣਗੀਆਂ ਤਾਂ ਜੀ ਅਸੀਂ ਆਪਦੀਆਂ ਲਾਸ਼ਾਂ ਉੱਤੋਂ ਦੀ ਗੁਜ਼ਾਰ ਸਕਦੇ ਹਾਂ, ਪਰ ਅਸੀਂ ਜ਼ਮੀਨਾਂ ਨਹੀਂ ਦੇ ਸਕਦੇ ਘੱਟ ਰੇਟਾਂ ਦੇ ਵਿੱਚ। ਕਿਉਂਕਿ ਦੇਖੋ, ਜਦੋਂ ਜ਼ਮੀਨਾਂ ਹੀ ਖੋਹੀਆਂ ਗਈਆਂ, ਕਰੂ ਕੀ ਬੰਦਾ? ਜਿਹੜਾ ਵਾਰ-ਵਾਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜੋ ਮਾਰਕੀਟ ਰੇਟ ਆ ਵੀ ਤੁਹਾਨੂੰ ਉਹਦੇ ਬਰਾਬਰ ਮਿਲ ਰਿਹਾ, ਜਿਹੜਾ ਸਾਡਾ ਉਜਾੜਾ ਭੱਤਾ ਬਣਦਾ ਉਹ ਸਾਨੂੰ ਕੌਣ ਦਊਗਾ? ਜਿਹੜਾ ਸਾਡਾ ਨਾਲ ਫੈਕਟਰ ਲੱਗਦਾ ਉਹ ਕੌਣ ਦਊਗਾ?
ਜਿਹੜੀ ਵੱਡੀ ਗੱਲ ਹੈ, ਜਿਹੜਾ ਤੁਹਾਡਾ ਏਰੀਆ ਹੈਗਾ, ਇੱਥੇ ਆਮ ਜਿਹੜਾ ਮਾਰਕੀਟ ਰੇਟ ਹੁੰਦਾ ਜਾਂ ਪਿੰਡਾਂ ਦੇ ਰੇਟ ਹੁੰਦੇ ਆ, ਜ਼ਮੀਨਾਂ ਦੀ ਖਰੀਦ ਫਰੋਖਤ ਹੁੰਦੀ ਆ, ਉਹ ਕੀ ਰੇਟ ਚੱਲ ਰਿਹਾ ਇਸ ਵਕਤ?
ਉਹ 25 ਤੋਂ 30 ਲੱਖ ਰੁਪਏ ਦੇ ਵਿੱਚ ਚੱਲ ਰਿਹਾ ਜੀ, ਤੇ ਭਾਰਤ ਸਰਕਾਰ ਕਹਿ ਰਹੀ ਹੈ ਵੀ ਮਾਰਕੀਟ ਰੇਟ ਦੇ 4 ਗੁਣਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਇਹ ਲਾਗੂ ਨਹੀਂ ਕਰ ਰਹੇਗੇ। ਪਹਿਲਾਂ ਜੀ ਆਪਣੀਆਂ ਨੀਤੀਆਂ ਜੋ ਗੌਰਮੈਂਟ ਦੀਆਂ, ਕਲੈਕਟਰ ਰੇਟ ਘਟਾਏ ਗਏ ਆ, ਜੇ ਉਹੀ ਵੱਧ ਹੁੰਦੇ ਤਾਂ ਸਾਨੂੰ ਕੋਈ ਸੰਘਰਸ਼ ਨਾ ਕਰਨਾ ਪੈਂਦਾ। ਹੁਣ ਉਹਦਾ ਖਮਿਆਜਾ ਸਾਰਾ ਪੰਜਾਬ ਹੀ ਭੁਗਤ ਰਿਹਾ ਜੀ। ਪਰ ਬਹੁਤ ਸਾਰੇ ਥਾਈਂ ਵਧੀਆ ਅਵਾਰਡ ਹੋਏ ਜੀ, ਸੰਗਰੂਰ, ਮੋਗਾ ਦੇ ਵਿੱਚ ਅਵਾਰਡ 65 ਲੱਖ ਦੇ ਕਰੀਬ ਹੋਏ ਆ।
ਜਿਹੜਾ ਤੁਹਾਡਾ ਇੱਥੇ bagha purana ਤੇ ਮੋਗਾ ਤਾਂ ਨਾਲ ਹੀ ਇੱਕ ਹੀ ਜ਼ਿਲ੍ਹਾ ਪੈ ਰਿਹਾ, ਇੱਥੇ ਕੀ ਹੈਗਾ?
ਜਮਾਂ ਜਮਾਂ ਇਹ ਬਸ ਜੀ, ਬਸ ਸਾਨੂੰ ਕਿਹਾ ਜਾ ਰਿਹਾ ਤੁਹਾਡਾ ਰੇਟ ਘੱਟ ਨਿਕਲ ਰਿਹਾ, ਪਰ ਜੇ ਰੇਟ ਘੱਟ
ਜਿਹੜਾ ਇੱਥੋਂ ਪਿੰਡ ਹੈਗਾ ਸਿੰਘਾਂ ਵਾਲਾ, ਮੇਰੇ ਹਿਸਾਬ ਨਾਲ ਉਹ ਮੋਗੇ 'ਚ ਪੈ ਜਾਂਦਾ, ਤੇ ਕਿੰਨੀ ਦੂਰੀ ਹੈ ਸਿੰਘਾਂ ਵਾਲੇ ਤੋਂ ਬਾਘੇ ਪੁਰਾਣੇ ਦੀ?
ਜਮਾਂ ਨਾਲ ਹੀ ਆ ਜੀ, ਬਸ ਇੱਥੇ ਕਿਹੜੀ ਦਾ 5-7 ਕਿਲੋ, ਹਾਂ, 3-4 ਕਿਲੋ।
3-4 ਕਿਲੋਮੀਟਰ ਹੈ। 3-4 ਕਿਲੋਮੀਟਰ 'ਚ ਰੇਟ ਦਾ ਕੀ ਫਰਕ ਪੈ ਰਿਹਾ?
ਬਸ ਜੀ ਇਹੀ ਸਾਨੂੰ ਕੋਈ ਸਮਝ ਨਹੀਂ ਆ ਰਹੀ। ਸਾਨੂੰ ਵਾਰ-ਵਾਰ ਇਹੀ ਕਿਹਾ ਯਾਰ ਵੀ ਤੁਹਾਡਾ ਰੇਟ ਘੱਟ ਆ, ਉਹਨਾਂ ਦਾ ਵੱਧ ਆ, ਪਰ ਲਓ ਇਹ ਵੀ ਕਹਿੰਦਾ ਤੁਸੀਂ ਨਾਲ ਦਾ ਦੇ ਦਿਓ। ਜੇ ਜੈਤੋ ਦਾ ਅਵਾਰਡ 58 ਲੱਖ ਦੇ ਵਿੱਚ ਹੋਇਆ, ਉਹ ਲਾਅ ਇਹ ਕਹਿ ਰਿਹਾ 28 ਸੈਕਸ਼ਨ ਆ ਜੋ 28/7, ਉਹ ਕਹਿੰਦਾ ਲੋਕਾਂ ਨੂੰ ਜਸਟਿਸ ਕਰਨ ਵਾਸਤੇ ਤੁਸੀਂ ਨਾਲ ਦਾ ਦੇ ਸਕਦੇ ਆ। ਆਲਰੇਡੀ ਉਹ ਚੀਜ਼ ਦਿੱਤੀ ਜਾ ਚੁੱਕੀ ਆ ਪਟਿਆਲਾ ਤੇ ਸੰਗਰੂਰ ਦੇ ਵਿੱਚ। ਪਟਿਆਲੇ ਵਾਲਾ ਰੇਟ, ਉੱਥੋਂ ਪਿੰਡਾਂ ਦਾ ਰੇਟ ਸੰਗਰੂਰ ਦੇ ਦੜਬਾ ਤਹਿਸੀਲ ਨੂੰ ਦਿੱਤਾ ਗਿਆ। ਉਹੀ ਮੰਗ ਸਾਡੀ ਹੈ ਵੀ ਜੇ ਇੱਥੇ ਘੱਟ ਰੇਟ ਨਿਕਲ ਰਿਹਾ, ਸਾਨੂੰ ਨਾਲ ਦਾ ਦੇ ਦਿਓ, ਅਸੀਂ ਉਹਦੇ 'ਤੇ ਖੁਸ਼ੀ-ਖੁਸ਼ੀ ਘਰ ਜਾਵਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਅਸੀਂ ਹੋਰ ਵੀ ਇੱਥੇ ਕਿਸਾਨਾਂ ਨਾਲ ਜਿਹੜੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਤੁਹਾਡਾ ਕੀ ਕਹਿਣਾ ਹੈਗਾ? ਹਾਂਜੀ, ਤੁਸੀਂ ਬਜ਼ੁਰਗੋ ਕੁਝ ਕਹਿਣਾ ਚਾਹੋਗੇ? ਹਾਂਜੀ, ਤੁਹਾਡਾ ਕੀ ਕਹਿਣਾ ਹੈਗਾ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਜੋ ਇਹ ਹਾਈਵੇ ਨਿਕਲ ਰਿਹਾ, ਜਦੋਂ ਕੋਈ ਇਹਦੇ ਵਿੱਚ ਤਿੰਨ ਸਬ ਡਿਵੀਜ਼ਨਾਂ ਦੀ ਜ਼ਮੀਨ ਪੈਂਦੀ ਹੈ, ਜੈਤੋ ਪੈਂਦਾ, bagha purana ਪੈਂਦਾ, ਮੋਗਾ ਪੈਂਦਾ।
ਹਾਂਜੀ,
ਜਦੋਂ ਮੋਗਾ ਅਤੇ ਜੈਤੋ ਦਾ ਰੇਟ ਜੋ ਵੱਧ ਦਿੱਤਾ ਜਾ ਰਿਹਾ ਅਤੇ ਇਹ ਸਿਰਫ bagha purana ਸਬ ਡਿਵੀਜ਼ਨ ਦਾ ਰੇਟ ਜਿਹੜਾ ਬਹੁਤ ਘੱਟ ਦਿੱਤਾ ਜਾ ਰਿਹਾ।
ਮੋਗਾ ਜੈਤੋ ਕੀ ਰੇਟ ਦਿੱਤਾ ਜਾ ਰਿਹਾ ਜੀ?
ਮੋਗਾ 62 ਲੱਖ ਪਰ ਏਕੜ ਹੈ, ਜੈਤੋ 58 ਲੱਖ।
ਅੱਛਾ ਜੀ, ਜਿਹੜਾ ਤੁਹਾਡਾ ਵਿੱਚ ਏਰੀਆ ਪੈ ਜਾਂਦਾ, ਇੱਥੇ ਕੀ ਹੁਣ ਤੁਹਾਡੀ ਮੰਗ ਹੈ ਵੀ ਕਿੰਨਾ ਰੇਟ ਦੇ ਰਿਹਾ ਤੁਹਾਡੇ ਸਮਝ ਚ ਆਇਆ ਜਿਹੜਾ ਤੁਸੀਂ ਅੱਜ ਧਰਨਾ ਦਿੱਤਾ ਹੈ?
ਅਸੀਂ ਐਂ ਘੱਟ ਤੋਂ ਘੱਟ ਜੋ ਰੇਟ ਆ ਸਾਨੂੰ ਜੈਤੋ ਦਾ ਜਾਂ ਮੋਗੇ ਦਾ ਉਹ ਦਿੱਤਾ ਜਾਵੇ।
ਨਹੀਂ, ਇੱਥੇ ਕਿੰਨਾ ਰੇਟ ਦੇ ਰਿਹਾ ਤੁਹਾਨੂੰ ਪ੍ਰਸ਼ਾਸਨ ਨੇ ਕਿੰਨਾ ਕਿਹਾ ਹੈ?
ਉਹਨਾਂ ਨੇ ਅੰਦਾਜ਼ਾ ਕੋਈ 35-36 ਲੱਖ ਰੁਪਏ ਪਰ ਏਕੜ ਕਿਹਾ, ਜੋ ਕਿ
ਅੱਛਾ ਜੀ, 35-36 ਲੱਖ। ਮੁੰਡਿਆਂ ਨਾਲ ਗੱਲ ਕਰਨ ਤੇ ਪਤਾ ਲੱਗਾ ਤੁਹਾਡੇ ਵੈਸੇ ਹੀ ਮਾਰਕੀਟ ਹੀ ਰੇਟ ਹੈਗਾ ਇੰਨਾ।
ਵੈਸੇ ਮਾਰਕੀਟ ਰੇਟ ਹੈਗਾ ਇੰਨਾ ਹੀ।
ਹੋਰ ਹੁਣ ਤੁਹਾਡੀ ਕੀ ਅੱਗੇ ਜਿਹੜਾ ਤੁਸੀਂ ਅੱਜ ਧਰਨਾ ਲਾਇਆ, ਅਗਲੇ ਕੀ ਸਟੈਪ ਆ? ਧਰਨਾ ਅੱਗੇ ਤੁਹਾਡਾ ਲੰਮਾ ਚੱਲੂ ਜਾਂ ਸਰਕਾਰ ਤੋਂ ਕੀ ਮੰਗ ਰੱਖਦੇ ਤੁਸੀਂ?
ਧਰਨਾ ਤਾਂ ਅਸੀਂ ਬਾਰ-ਬਾਰ ਅਫਸਰਾਂ ਨੂੰ ਮਿਲਣ ਤੋਂ ਬਾਅਦ, ਪ੍ਰਸ਼ਾਸਨ ਤੋਂ ਮਿਲਣ ਤੋਂ ਬਾਅਦ ਅਸੀਂ ਮਜਬੂਰ ਹੋ ਕੇ ਧਰਨਾ ਲਾਇਆ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਧਰਨਾ ਅਣਮਿੱਥੇ ਸਮੇਂ ਲਈ ਚਲਾਵਾਂਗੇ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਇਹੀ ਮੰਗ ਆਈ ਬਸ ਵੀ ਜੋ ਦੂਜਿਆਂ ਮੁਤਾਬਕ ਜੈਤੋ, ਹਾਲਾਂਕਿ ਸਾਡੀ ਜ਼ਮੀਨ, ਸਾਡੇ ਠੇਕਾ ਵੀ ਜ਼ਿਆਦਾ ਹੈ, ਪੈਦਾਵਾਰ ਵੀ ਸਾਡੇ ਜ਼ਿਆਦਾ ਹੈ, ਅਤੇ ਮੋਗੇ ਦੇ ਜੈਤੋ ਦੇ ਬਰਾਬਰ ਦਿੱਤਾ ਜਾਵੇ।
ਹਾਂਜੀ, ਕਿੰਨਾ ਮੰਗਦੇ ਹੋ ਤੁਸੀਂ ਵੱਧ ਤੋਂ ਵੱਧ?
ਵੱਧ ਤੋਂ ਵੱਧ ਅਸੀਂ ਤਾਂ 70 ਲੱਖ ਮੰਗਦੇ ਹਾਂ ਜੀ।
ਇੱਥੇ ਮੋਗੇ ਦੇ ਪਰਲੇ ਸਾਈਡ ਇਹ ਜ਼ਮੀਨ ਅਕਵਾਇਰ ਹੋਈ ਸੀ, ਜਿਹੜਾ ਬਰਨਾਲਾ ਤੋਂ ਹਾਈਵੇ ਜਾਂਦਾ, ਉੱਥੇ ਸਾਡੇ ਧਿਆਨ 'ਚ ਆਇਆ ਵੀ ਉੱਥੇ ਕਰੋੜ ਕਰੋੜ ਰੁਪਈਆ ਵੀ ਮਿਲਿਆ ਹੈਗਾ ਇੱਕ ਹੀ ਜ਼ਿਲ੍ਹੇ ਦੇ ਵਿੱਚ, ਤੇ ਇਹ ਸਰਕਾਰਾਂ ਕਿਉਂ ਵਿਤਕਰਾ ਕਰ ਰਹੀਆਂ ਨੇ?
ਹਾਂ, ਬਸ ਐਂ ਸਮਝ ਨਹੀਂ ਗੱਲ ਆਉਂਦੀ ਜੀ, ਬਾਰ ਬਾਰ ਮਿਲੇ ਆ, ਕੋਈ ਨਹੀਂ ਫੈਸਲਾ ਨਹੀਂ ਕਰਦੇ।
ਬਾਈ, ਤੁਸੀਂ ਕੁਝ ਕਹਿਣਾ ਚਾਹੋ? ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ ਬਾਈ ਜੀ, ਅਸੀਂ 3-4 ਮਹੀਨੇ ਤੋਂ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਥੱਕ ਗਏ। ਐਸਡੀਐਮ ਸਾਹਿਬ ਨਾਲ ਸਾਡੀ 40 ਤੋਂ 50 ਮੀਟਿੰਗਾਂ ਹੋ ਚੁੱਕੀਆਂ। ਸਾਨੂੰ ਵਾਰ-ਵਾਰ ਇਹੀ ਕਿਹਾ ਜਾਂਦਾ ਵੀ ਤੁਹਾਡਾ ਜਿਹੜਾ ਰੇਟ ਆ ਬਹੁਤ ਵਧੀਆ ਦਿੱਤਾ ਜਾਊਗਾ, ਪਰ ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ ਵੀ ਰੇਟ ਸਾਨੂੰ 35-36 ਲੱਖ ਰੁਪਈਆ ਉਹ ਕਹਿੰਦੇ ਅਸੀਂ ਦੇ ਰਹੇ ਹਾਂ, ਵੀ ਲਾਅ ਤੋਂ ਵੱਧ ਅਸੀਂ ਰੇਟ ਨਹੀਂ ਦੇ ਸਕਦੇ। ਸਾਡੀ ਮੰਗ ਹੈ ਕਿ ਸਾਨੂੰ ਜਿਹੜਾ ਆਸ-ਪਾਸ ਰੇਟ ਦਿੱਤਾ ਗਿਆ 60, 62, 70 ਲੱਖ ਰੁਪਈਆ ਇਸੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਇੱਕੋ ਅਲਾਈਨਮੈਂਟ ਲਾਂਭਾ ਵਾਲੀ ਤੇ ਕਦਾਰੇ ਨੂੰ ਮਿਲਿਆ, ਸਾਨੂੰ ਵੀ ਉਹੀ ਰੇਟ ਮਿਲਣਾ ਚਾਹੀਦਾ। ਅਸੀਂ ਇਸ ਕਰਕੇ ਸਾਨੂੰ ਅੱਜ ਧਰਨਾ ਲਾਉਣਾ ਪੈ ਰਿਹਾ, ਸਾਡੀ ਮਜਬੂਰੀ ਬਣ ਗਈ ਧਰਨਾ ਲਾਉਣਾ ਜੀ।
ਇਹ ਤੁਹਾਡਾ ਧਰਨਾ ਅੱਗੇ ਕਿੰਨਾ ਕੁ ਚਿਰ ਚੱਲੇਗਾ, ਕੀ ਤੁਹਾਡੇ ਅਗਲੇ ਕਦਮ ਹੈਗੇ ਆ?
ਸਾਡਾ ਜਿਹੜਾ ਧਰਨਾ ਇਹ ਅਣਮਿੱਥੇ ਸਮੇਂ ਲਈ ਚੱਲੂਗਾ ਤੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ।
ਹਾਂਜੀ, ਸਾਡੇ ਦਰਮਿਆਨ ਇੱਥੇ ਮੌਜੂਦਾ ਵਿਧਾਇਕ ਜੋ ਦਰਸ਼ਨ ਸਿੰਘ ਜੀ ਬਰਾੜ ਜੀ ਹੈਗੇ ਆ ਤੇ ਉਹਨਾਂ ਦੇ ਸੁਪੁੱਤਰ ਕਮਲਜੀਤ ਸਿੰਘ ਬਰਾੜ ਪਹੁੰਚੇ ਹੋਏ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਕਿਸਾਨ ਕਹਿ ਰਹੇ ਆ ਜੇ ਤੁਹਾਡੇ ਏਰੀਏ ਦੇ ਵਿੱਚ ਜੋ ਰੋਡ ਲੰਘ ਰਿਹਾ, ਇਹਨਾਂ ਨੂੰ ਜੋ ਸਰਕਾਰ ਵੱਲੋਂ ਮੁਆਵਜ਼ਾ ਘੱਟ ਮਿਲ ਰਿਹਾ, ਤੇ ਇਹਨਾਂ ਦੇ ਕਹਿੰਦੇ ਆ ਵੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਵਾਇਆ ਜਾਵੇ।
ਬਿਲਕੁਲ, ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ। ਸਾਡੀਆਂ ਜ਼ਮੀਨਾਂ ਦਾ ਮੁੱਲ ਸਾਨੂੰ ਪੂਰਾ ਮਿਲਣਾ ਚਾਹੀਦਾ ਹੈ। ਐਸਡੀਐਮ ਸਾਹਿਬ ਨਾਲ ਮੇਰੀ ਹਫ਼ਤਾ ਪਹਿਲਾਂ ਵੀ ਗੱਲ ਹੋਈ ਹੈ, ਹੁਣੇ ਡੀਸੀ ਸਾਹਿਬ ਨਾਲ ਮੈਂ 5 ਮਿੰਟ ਪਹਿਲਾਂ ਗੱਲ ਕਰਕੇ ਹਟਿਆ।
ਹਾਂਜੀ
ਡੀਸੀ ਸਾਹਿਬ ਨੇ ਜਵਾਬ ਦਿੱਤਾ ਵੀ ਮੈਂ ਐਸਡੀਐਮ ਨੂੰ ਆਪਦੇ ਕੋਲ ਬੁਲਾਇਆ ਹੈ।
ਹਾਂਜੀ
ਅਤੇ ਇਹਨਾਂ ਤੋਂ ਮੈਨੂੰ ਪਤਾ ਲੱਗਿਆ ਕਿ ਮੈਂ ਐਸਡੀਐਮ ਸਾਹਿਬ ਨੂੰ ਮਿਲਣ ਆਇਆ ਸੀ, ਇਹਨਾਂ ਤੋਂ ਪਤਾ ਲੱਗਿਆ ਕਿਸਾਨਾਂ ਤੋਂ ਹੀ ਕਿ ਐਸਡੀਐਮ ਸਾਹਿਬ ਚਲੇ ਗਏ ਆ ਮੋਗੇ ਨੂੰ। ਅਤੇ ਦੇਖੋ ਰਿਜ਼ਲਟ ਨਿਕਲਿਓ ਜਲਦੀ, ਇਹਨਾਂ ਦੇ ਨਾਲ ਖੜ੍ਹੇ ਆ ਅਤੇ ਜਿਹੜਾ ਇਹਨਾਂ ਦਾ ਬਣਦਾ ਹੱਕ ਆ, ਇਹਨਾਂ ਦਾ ਹੱਕ ਆ। ਅਸੀਂ ਕਿਹੜਾ ਕਿਸੇ ਤੋਂ ਪੈਸੇ ਉਧਾਰ ਮੰਗ ਰਹੇ ਹਾਂ?
ਹਾਂਜੀ।
ਕਿਸਾਨਾਂ ਦੀ ਆਪ ਦੀ ਜ਼ਮੀਨ ਆ। ਪਹਿਲੀ ਗੱਲ ਤਾਂ ਨਾ ਅਕਵਾਇਰ ਕਰੋ, ਨਾ ਕੱਢੋ ਰੋਡ 'ਚ ਤੁਹਾਨੂੰ ਸਾਨੂੰ।
ਬਰਾੜ ਸਾਹਿਬ, ਇਹਨਾਂ ਕਿਸਾਨਾਂ ਦਾ ਕਹਿਣਾ ਵੀ ਇੱਕ ਹੀ ਲਾਈਨ ਹੈ, ਮੋਗਾ ਤੇ ਲਾਂਭਾ ਵਾਲੀ ਇੱਕ ਲਾਈਨ ਆ, ਇਹ 105 ਦੇ ਆਉਂਦੀ ਹੈ, 105 ਨੈਸ਼ਨਲ ਹਾਈਵੇ ਹੈਗਾ। ਇੱਕ ਥਾਂ 62 ਲੱਖ ਰੁਪਈਆ ਦੇ ਦਿੱਤਾ ਜਾ ਰਿਹਾ, ਇੱਕ ਥਾਂ 58 ਲੱਖ, ਤੇ ਜਿਹੜੇ ਵਿਚਾਲੇ 3-4 ਪਿੰਡ ਪੈ ਰਹੇ ਇਹਨਾਂ ਨੂੰ 38 ਤੇ 28 ਲੱਖ ਦੇ ਤਕਰੀਬਨ ਕਹਿ ਰਹੇ।
ਦੇਖੋ, ਮੈਂ ਇਹਨਾਂ ਦੀ ਗੱਲ ਸਾਰੀ ਸਮਝੀ ਹੋਈ ਆ। ਕੁਛ ਦਿਨ ਪਹਿਲਾਂ ਸਾਡੀ ਮੁਲਾਕਾਤ ਹੋਈ ਸੀ। ਜਿਵੇਂ ਮੋਗਾ ਇਲਾਕਾ ਹੈ, ਵਿਧਾਨ ਸਭਾ ਮੋਗਾ ਤੇ ਵਿਧਾਨ ਸਭਾ ਜੈਤੋ, ਦੋਨਾਂ ਦੇ ਵਿਚਾਲੇ ਸਾਡਾ bagha purana, ਦੋਨੇ ਪਾਸੇ ਰੇਟ ਸਹੀ ਮਿਲ ਰਿਹਾ, ਤੇ ਫਿਰ ਸਾਨੂੰ ਕਿਉਂ ਕਮੀ ਆ ਰਹੀ ਹੈ ਇੱਥੇ?
ਹਾਂਜੀ, bagha purana. ਹਾਂਜੀ।
ਇਹ ਚੈੱਕ ਕਰਨ ਵਾਲੀ ਗੱਲ ਆ। ਹੁਣ ਅਸੀਂ ਇਹ ਚੈੱਕ ਕਰਾਂਗੇ ਕਿ ਕੋਈ ਅਫਸਰ ਇਹਦੇ 'ਚ ਕੁਤਾਹੀ ਕਰ ਰਿਹਾ, ਕੋਈ ਕੰਪਨੀ ਕਰ ਰਹੀ ਹੈ, ਕਿਹੜੀ ਸਰਕਾਰ ਕਰ ਰਹੀ ਹੈ, ਕੌਣ ਬੰਦਾ ਜਿਹੜਾ ਕਿਸਾਨਾਂ ਨਾਲ ਠੱਗੀ ਮਾਰ ਰਿਹਾ। ਕਿਸਾਨ ਹੀ ਇੱਕ ਇਹੋ ਜਿਹੀ ਕਹਿੰਦੇ ਹੁੰਦੇ ਆ ਵੀ ਇੱਕੋ ਕੌਮ ਆ ਕਿਸਾਨ, ਜਿਹੜੇ ਕਿਸੇ ਨਾਲ ਬੇਈਮਾਨੀ ਠੱਗੀ ਵੀ ਨਹੀਂ ਕਰ ਸਕਦੇ। ਕੀ ਠੱਗੀ ਕਰਨਗੇ? ਫਸਲ ਪਾਲਦੇ ਆ, ਬੀਜਦੇ ਆ, ਪਾਲਦੇ ਆ, ਵੱਢਦੇ ਆ, ਮਿਹਨਤਾਂ ਨਾਲ ਵੇਚਦੇ ਆ, ਕਿਸੇ ਨਾਲ ਬੇਈਮਾਨੀ ਠੱਗੀ ਨਹੀਂ ਕਰ ਸਕਦਾ। ਜਿਹੜਾ ਇਹਨਾਂ ਨਾਲ ਠੱਗੀ ਬੇਈਮਾਨੀ ਕਰੂਗਾ, ਉਹਨੂੰ ਕਿਤੇ ਢੋਈ ਨਹੀਂ ਮਿਲਣੀ। ਇਹ ਗੱਲ ਚਾਹੇ ਉਹ ਅਫਸਰ ਆ, ਚਾਹੇ ਕੋਈ ਰਾਜਨੀਤਿਕ ਬੰਦਾ ਹੈ ਤੇ ਚਾਹੇ ਕੋਈ ਵੱਡੀ ਕੰਪਨੀ ਹੈ, ਚਾਹੇ ਸਰਕਾਰ ਹੈ, ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ।
ਬਰਾੜ ਸਾਹਿਬ, ਤੁਸੀਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਤੁਹਾਨੂੰ ਪਤਾ ਜਿਹੜਾ bagha purana ਏਰੀਆ ਹੈਗਾ ਪੰਜਾਬ ਦੇ ਵਿੱਚ ਸਭ ਤੋਂ ਇੱਥੋਂ ਦੀਆਂ ਜ਼ਮੀਨਾਂ ਉਪਜਾਊ ਮੰਨੀਆਂ ਗਈਆਂ ਹੈਗੀਆਂ, ਤੇ ਇੱਥੇ ਮਾਰਕੀਟ ਜਿਹੜਾ ਰੇਟ ਹੈਗਾ ਤੁਹਾਨੂੰ ਪਤਾ ਇੱਥੇ ਬਾਂਦਰ ਪਿੰਡ ਹੈਗਾ, ਉੱਥੇ 37-38 ਲੱਖ ਦਾ ਵੈਸੇ ਹੀ ਬੈ ਦਾ ਰੇਟ ਚੱਲ ਰਿਹਾ, ਤੇ ਜਿਹੜੀ ਸਰਕਾਰ ਇਹਨਾਂ ਨੂੰ 28-38 ਲੱਖ ਪੈਸੇ ਦੇ ਰਹੀ।
ਮੈਂ ਤਾਂ ਕਹਿੰਦਾ ਗਲਤ ਆ, ਤਾਂ ਹੀ ਤਾਂ ਅਸੀਂ ਇਹਨਾਂ ਨਾਲ ਖੜ੍ਹੇ ਆ ਨਾ ਸਰ।
ਹਾਂਜੀ,
ਜੇ ਇਹ ਕਿਸਾਨ ਧਰਨੇ 'ਚ ਬੈਠੇ ਆ ਤਾਂ ਹੀ ਕਿਸਾਨਾਂ ਨਾਲ ਬੈਠੇ ਆ ਕੇ, ਜੇ ਲੋੜਵੰਦਾਂ ਨਾਲ ਤਾਂ ਹੀ ਖੜ੍ਹੇ ਆ ਕੇ, ਜੇ ਇਹਨਾਂ ਨਾਲ ਗਲਤ ਹੋ ਰਿਹਾ ਤਾਂ ਹੀ ਖੜ੍ਹੇ ਆ, ਤੇ ਇਹ ਵੀ ਤਾਂ ਹੀ ਇੱਥੇ ਬੈਠੇ ਆ ਆਪਦਾ ਕੰਮ ਕਾਰ ਛੱਡ ਕੇ। ਜੇ ਇਹਨਾਂ ਨੂੰ ਸਹੀ ਮੁਆਵਜ਼ਾ ਮਿਲਦਾ ਹੁੰਦਾ ਤਾਂ ਇਹਨਾਂ ਨੂੰ ਕੀ ਲੋੜ ਸੀ ਆਪਦਾ ਘਰ ਬਾਰ, ਆਪਦੇ ਬੱਚੇ ਛੱਡ ਕੇ, ਆਪਦੀਆਂ ਫਸਲਾਂ ਜ਼ਮੀਨਾਂ ਛੱਡ ਕੇ, ਕਣਕ ਦੀ ਬਿਜਾਈ ਚੱਲੀ ਜਾਂਦੀ ਆ ਤੇ ਦਫ਼ਤਰਾਂ ਦੇ ਮੂਹਰੇ ਘਿਰਾਓ ਕਰਦੇ ਫਿਰਨ।
ਨਹੀਂ, ਇਹ ਕਿਸਾਨਾਂ ਦਾ ਕਹਿਣਾ ਵੀ ਅਸੀਂ 5 ਤੋਂ ਲੈ ਕੇ 20 ਵਾਰੀ ਐਸਡੀਐਮ ਸਾਹਿਬ ਨਾਲ ਮੁਲਾਕਾਤ ਕਰ ਚੁੱਕੇ ਹਾਂ, ਪਰ ਉਹਨਾਂ ਨੇ ਸਾਨੂੰ ਕੋਈ ਹਜੇ ਵਿਸ਼ਵਾਸ ਨਹੀਂ ਦਵਾਇਆ ਵੀ ਤੁਹਾਡਾ ਜਾਂ ਤੁਹਾਡਾ ਇੰਨਾ ਰੇਟ ਪਾਇਆ ਜਾ ਰਿਹਾ, ਵੀ ਸਾਡੇ ਨਾਲ ਟਾਲ ਮਟੋਲ ਹੀ ਕੀਤਾ ਜਾ ਰਿਹਾ।
ਇਹੀ ਹੈ ਨਾ। ਨਹੀਂ ਨਹੀਂ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਇਸ ਮੁੱਦੇ 'ਤੇ ਹੁਣੇ, ਤੇ ਡੀਸੀ ਸਾਹਿਬ ਨੇ ਬੜੇ ਇਹਨੂੰ ਸਿੰਸੈਰਿਟੀ ਦੇ ਨਾਲ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਮੈਂ ਐਸਡੀਐਮ ਸਾਹਿਬ ਨੂੰ ਇੱਥੇ ਬੁਲਾ ਲਿਆ ਤੇ ਮੈਂ ਡਿਸਕਸ ਕਰਦਾ ਜੇ ਦੂਜੀਆਂ ਜ਼ਮੀਨਾਂ ਦਾ ਨਾਲ ਲੱਗਦੀਆਂ ਪੈਲੀਆਂ ਦਾ ਜਿਨ੍ਹਾਂ ਦੀਆਂ ਵਾਟੀ ਸਾਂਝੀ ਆ ਤੇ ਹਲਕਾ ਦੂਜਾ ਹੈ, ਜ਼ਿਲ੍ਹਾ ਦੂਜਾ ਹੈ, ਤੇ ਉਹਨਾਂ ਨੂੰ ਵੱਧ ਰੇਟ ਮਿਲ ਰਿਹਾ ਤੇ ਇਹਨਾਂ ਨੂੰ ਕਿਉਂ ਨਹੀਂ? ਮੈਂ ਕਿਹਾ ਚੈੱਕ ਕਰਾਓ ਤੁਸੀਂ ਕੌਣ ਕੁਤਾਹੀ ਕਰ ਰਿਹਾ। ਡੀਸੀ ਸਾਹਿਬ ਨੂੰ ਕਿਉਂਕਿ ਜ਼ਿੰਮੇਵਾਰ ਅਧਿਕਾਰੀ ਆ ਤੇ ਉਹ ਜਵਾਬ ਦੇਣਗੇ, ਦੇਖਣਗੇ ਹੁਣ ਕੌਣ ਥੱਲੇ ਤੱਕ, ਜਦੋਂ ਪਤਾ ਲੱਗ ਜੂਗਾ ਵੀ ਰਾਜਨੀਤਿਕ ਦਖਲ ਹੋ ਗਿਆ ਤੇ ਹੁਣ ਆਪੇ, ਕਿਉਂਕਿ ਹੁਣ ਤੱਕ ਕਿਸਾਨ ਆਪਦੀ ਲੜਾਈ ਲੜ ਰਹੇ ਸੀ ਤੇ ਲੜਾਈ ਤਾਂ ਕਿਸਾਨ ਬਾਰਡਰਾਂ 'ਤੇ ਵੀ ਲੜੀ ਜਾਂਦੇ ਆ। ਜਦੋਂ ਠੋਸ ਕਦਮ ਨਾ ਚੱਕੇ ਜਾਣ, ਹੁਣ ਅੱਜ ਠੋਸ ਕਦਮ ਚੱਕਿਆ ਹੈ ਇਹਨਾਂ ਨੇ, ਅੱਜ ਇੱਥੇ ਧਰਨਾ ਲਾ ਕੇ ਬੈਠ ਗਏ ਆ। ਤੇ ਇਹੀ ਕੰਮ ਜੇ ਅੱਜ ਤੋਂ ਜੇ ਇਹਨਾਂ ਨੇ 20 ਵਾਰ ਮੁਲਾਕਾਤਾਂ ਕੀਤੀਆਂ, ਜੇ ਇਹੀ ਕਦਮ ਪਹਿਲਾਂ ਚੱਕਿਆ ਹੁੰਦਾ ਤਾਂ ਹੋ ਸਕਦਾ ਸਰਕਾਰ ਦੀਆਂ ਨਾਸਾਂ 'ਚ ਧੂੰਆਂ ਆਉਂਦਾ, ਅਧਿਕਾਰੀਆਂ ਦੀਆਂ ਨਾਸਾਂ 'ਚ ਧੂੰਆਂ ਆਉਂਦਾ ਤੇ ਮੰਨ ਜਾਂਦੇ। ਹੁਣ ਉਹਨੂੰ ਡੀਸੀ ਸਾਹਿਬ ਨਾਲ ਗੱਲ ਕੀਤੀ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿੱਥੇ ਕੁਤਾਹੀ ਹੋਈ, ਆਪਾਂ ਨੂੰ ਪਤਾ ਲੱਗ ਗਿਆ। ਅੱਜ ਰਿਜ਼ਲਟ ਨਿਕਲ ਆਊਗਾ ਘੰਟੇ ਕੁ ਤੱਕ। ਹੁਣ ਐਸਡੀਐਮ ਸਾਹਿਬ ਗਏ, ਪਤਾ ਲੱਗੂ।
ਬਰਾੜ ਸਾਹਿਬ, ਇੱਕ ਪਾਸੇ ਕਿਸਾਨ ਜਥੇਬੰਦੀਆਂ 32 ਕਿਸਾਨ ਜਥੇਬੰਦੀਆਂ ਦਿੱਲੀ ਦੀਆਂ ਬਰੂਹਾਂ ਤੇ ਆਪਣੇ ਹੱਕਾਂ ਦੀ ਖਾਤਰ ਧਰਨੇ ਦੇ ਰਹੀਆਂ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਕਾਲੇ ਕਾਨੂੰਨ ਆ, ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਕਾਲੇ ਕਾਨੂੰਨਾਂ ਤੋਂ ਖਤਰਾ ਹੈਗਾ, ਤੇ ਪਰ ਇੱਥੇ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਡਾਕਾ ਵੱਜ ਰਿਹਾ, ਉਹਨਾਂ ਦੀਆਂ ਜ਼ਮੀਨਾਂ ਹੀ ਜਾ ਰਹੀਆਂ, ਜਿਹੜੀਆਂ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਵਿਕ ਰਹੀਆਂ, ਤੇ ਤੁਸੀਂ ਪ੍ਰਸ਼ਾਸਨ ਨੂੰ ਜਾਂ ਸੈਂਟਰ ਸਰਕਾਰ ਦੇ ਧਿਆਨ ਵਿੱਚ ਲਿਆਉਂਗੇ?
ਦੇਖੋ, ਧਿਆਨ ਵਿੱਚ ਤਾਂ ਕਹੀ ਜਾਂਦੇ ਤੁਹਾਨੂੰ, ਧਿਆਨ 'ਚ ਤਾਂ ਮੇਰੀ ਅੱਜ ਤੋਂ 10 ਦਿਨ ਪਹਿਲਾਂ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ। ਇਹਨਾਂ ਸਾਰੇ ਮੁੰਡਿਆਂ ਨੌਜਵਾਨਾਂ ਨੇ ਮੇਰੇ ਕੋਲ ਇਹ ਗੱਲ ਕੀਤੀ ਸੀ। ਜਦੋਂ ਹੁਣ ਮੈਨੂੰ ਲੱਗਦਾ ਸੀ ਕਿ ਇਸ ਮਸਲੇ ਦਾ ਹੱਲ ਨਿਕਲ ਆਊਗਾ, ਜਦੋਂ ਉਹਨਾਂ ਨੂੰ ਇਹ ਗੱਲ ਕਹਿਤੀ ਸੀ ਵੀ ਕਾਗਜ਼ੀ ਪੱਤਰੀ ਸਾਡੇ ਬੰਦੇ ਸਹੀ ਆ, ਤੁਸੀਂ ਇਹਨਾਂ ਨੂੰ ਬਣਦਾ ਮੁਆਵਜ਼ਾ ਦਿਓ। ਜਿਹੜੀ ਤੁਸੀਂ ਟੈਕਨੀਕਲ ਗੱਲ ਕਰਦੇ ਹੋ ਵਿੱਚੋਂ ਜੀ ਆਹ ਚੀਜ਼ ਦੀ ਕਮੀ, ਆਹ ਚੀਜ਼ ਦੀ, ਉਹ ਅਸੀਂ ਆਰਡਰ ਰੱਖੀ ਬੈਠੇ ਸਾਰੇ ਸਾਹਮਣੇ। ਇਹ ਅੱਜ ਕੱਲ੍ਹ ਕਿਸਾਨਾਂ ਦੇ ਪੁੱਤ ਪੜ੍ਹੇ ਲਿਖੇ ਆ, ਪਹਿਲਾਂ ਵਾਲੇ ਕਿਸਾਨ ਥੋੜ੍ਹੀ ਆ ਵੀ ਖੇਤੀ ਜੋਗੇ ਆ। ਅੱਜ ਕੱਲ੍ਹ ਪੜ੍ਹੇ ਲਿਖੇ ਨੌਜਵਾਨ ਆ, ਇਹ ਸਾਰਾ ਰਿਕਾਰਡ ਰੱਖੀ ਬੈਠੇ ਕੋਲੇ। ਤਾਂ ਹੀ ਹੁਣ ਡਿਪਟੀ ਸਾਹਿਬ, ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਵੀ ਜਿਸ ਬੰਦੇ ਦੀ ਕੁਤਾਹੀ ਹੈ, ਕੌਣ ਕਰ ਰਿਹਾ ਕੁਤਾਹੀ, ਜੇ ਉਹਨਾਂ ਨੂੰ ਮੁਆਵਜ਼ਾ, ਦੋਨਾਂ ਬਾਰਡਰਾਂ ਵਾਲਿਆਂ ਨੂੰ ਮੁਆਵਜ਼ਾ ਪੂਰਾ ਮਿਲ ਰਿਹਾ, ਸਾਨੂੰ ਕਿਉਂ ਨਹੀਂ ਮਿਲ ਰਿਹਾ? ਇਹੀ ਤਾਂ ਕਲੀਅਰ ਕਰਨਾ ਵਾਲੀ ਗੱਲ ਹੈ।
ਬਰਾੜ ਸਾਹਿਬ, ਇਹਨਾਂ ਦਾ ਜਿਹੜਾ ਕਿਸਾਨਾਂ ਦਾ ਇਹ ਖਾਸਾ ਹੈਗਾ ਕਿ ਇੱਕ ਦੋ ਦਿਨਾਂ 'ਚ ਹੋ ਸਕਦਾ ਅੱਜ ਉਹ ਜਿਹੜਾ ਅਵਾਰਡ ਹੈਗਾ ਜਿਹੜਾ ਜ਼ਮੀਨਾਂ ਨਾਲ ਸੰਬੰਧਿਤ ਜਾਰੀ ਹੋ ਜਾਣਾ, ਇਸ ਤੋਂ ਬਾਅਦ ਦੇ ਵਿੱਚ ਉਹ 'ਚ ਕੋਈ ਫੇਰ ਬਦਲ ਨਹੀਂ ਹੋਣਾ। ਉਹ ਇਸੇ ਫਿਕਰ ਦੇ ਵਿੱਚ, ਇਸੇ ਖਾਸੇ ਦੇ ਕਾਰਨ ਅੱਜ ਇਹਨਾਂ ਨੇ ਮਜਬੂਰਨ ਇੱਥੇ ਧਰਨਾ ਦਿੱਤਾ।
ਮੈਂ ਕਿਹਾ ਅਸੀਂ ਜਾਰੀ ਹੋਣ ਹੀ ਨਹੀਂ ਦੇਣਾ, ਅਸੀਂ ਆਪ ਦਾ ਹੱਕ ਲੈ ਕੇ ਰਹਾਂਗੇ। ਗੱਲ ਹੋਈ ਹੈ ਨਾ ਕਿ ਹੱਕ ਦੀ ਗੱਲ ਹੈ, ਇਹ ਕੋਈ ਭੀਖ ਥੋੜ੍ਹੀ ਮੰਗਣ ਆਏ ਇੱਥੇ ਕਿਸਾਨ, ਇਹ ਆਪ ਦਾ ਹੱਕ ਲੈਣ ਆਏ, ਆਪਦੀ ਜ਼ਮੀਨ ਦਾ ਮੁੱਲ ਲੈਣ ਆਏ ਆ। ਸਹੀ ਜੇ ਹੋਰਾਂ ਪਾਸੇ ਵਾਜਬ ਰੇਟ ਨਾ ਮਿਲਿਆ ਹੁੰਦਾ ਤੇ ਸਾਨੂੰ ਵੀ ਕਬੂਲ ਸੀ ਉਹ। ਜਦੋਂ ਦੂਜੇ ਪਾਸੇ ਵੱਟ ਸਾਂਝੀ ਦਾ ਤਾਂ ਜਦੋਂ 52 ਲੱਖ ਮਿਲ ਰਿਹਾ ਤੇ ਸਾਨੂੰ 40 ਲੱਖ ਕਾਹਤੋਂ? ਸਾਡੀ ਵੱਟ ਸਾਂਝੀ ਹੈ ਜਿਸ ਜ਼ਮੀਨ ਨਾਲ, ਉਹਨੂੰ ਅਕਵਾਇਰ ਕਰ ਰਹੇ ਹੋ ਕਿਉਂ? ਉਹ ਜੈਤੋ ਦਾ, ਇਹ ਬਾਘੇ ਪੁਰਾਣੇ ਦਾ, ਫਿਰ ਮੋਗੇ ਦਾ, ਜਦੋਂ ਉਹਨਾਂ ਨੂੰ ਪੂਰੇ ਦਾ ਪੂਰਾ ਮੁਆਵਜ਼ਾ ਮਿਲ ਰਿਹਾ ਹੈ, ਜ਼ਮੀਨਾਂ ਅਕਵਾਇਰ ਕੀਤਿਆਂ ਦਾ ਫੁੱਲ ਰੇਟ ਦੇ ਰਹੇ ਹੋ, ਤੇ ਸਾਨੂੰ ਕੀ ਕਮੀ ਹੈ ਤੁਹਾਨੂੰ ਦੇਣ 'ਚ? ਇਹੀ ਤਾਂ ਚੈੱਕ ਕਰਨਾ ਹੈ ਕਿ ਕਿਹੜਾ ਅਧਿਕਾਰੀ ਆ, ਕੌਣ ਉਹ ਇਨਸਾਨ ਆ, ਕੌਣ ਉਹ ਬੰਦਾ, ਜ਼ਿੰਮੇਵਾਰ ਬੰਦਾ ਜਿਹੜਾ ਇਸ ਗੱਲ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਿਹਾ। ਕੀ ਉਹਨੇ ਆਪਦੀ ਜੇਬ 'ਚ ਪੈਸੇ ਪਾ ਲਏ ਲੈ ਕੇ ਕੰਪਨੀਆਂ ਤੋਂ, ਜਿਹੜੇ ਬੰਦੇ ਅਕਵਾਇਰ ਕਰ ਰਹੇ ਜ਼ਮੀਨ? ਇਹੀ ਤਾਂ ਚੈੱਕ ਕਰਨਾ ਹੈ। ਇਹੀ ਤਾਂ ਹੁਣ ਡੀਸੀ ਸਾਹਿਬ ਨੂੰ ਕਿਹਾ ਹੈ ਕਿ ਤੁਸੀਂ ਆਪਦੇ ਅਧਿਕਾਰੀ ਸਾਰੇ ਸੱਦ ਕੇ ਉਹਨਾਂ ਦਾ ਕਲੀਅਰ ਕਰੋ ਕਿ ਕੌਣ ਉਹ ਬੰਦਾ ਹੈ ਜਿਹੜਾ ਵਿੱਚ, ਕੌਣ ਉਹ ਕੜੀ ਆ ਜਿਹੜਾ ਕਿਸਾਨਾਂ ਦੀ ਮਦਦ ਕਰਨ ਦੀ ਬਜਾਏ, ਕਿਰਤੀਆਂ ਦੀ ਮਦਦ ਕਰਨ ਦੀ ਬਜਾਏ ਲੋਟੂ ਟੋਲੇ ਦੀ ਹਮਾਇਤ ਕਰ ਰਿਹਾ। ਕੌਣ ਉਹ ਅਧਿਕਾਰੀ, ਉਹ ਕਲੀਅਰ ਕਰਾਂਗੇ ਅੱਜ।
ਹਾਂਜੀ, ਇਹ ਸਨ ਹਲਕਾ ਵਿਧਾਇਕ ਦਰਸ਼ਨ ਸਿੰਘ ਦੇ ਸੁਪੁੱਤਰ ਕਮਲਜੀਤ ਸਿੰਘ ਬਰਾੜ ਜੀ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਧਰਨੇ ਦੇ ਵਿੱਚ ਵਿਸ਼ਵਾਸ ਦਿਵਾਇਆ ਵੀ ਅਸੀਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਵਾਂਗੇ ਜਿਹੜਾ ਇਹਨਾਂ ਦਾ ਬਣਦਾ ਹੱਕ ਆ ਮੁਆਵਜ਼ਾ ਦਿੱਤਾ ਜਾਵੇ। ਤੇ ਤੁਸੀਂ ਦੇਖ ਰਹੇ ਹੋ ਇਹ ਕਿਸਾਨ ਬੈਠਿਆ ਨਿਰਾਸ਼ ਹੈ, ਹਤਾਸ਼ ਹੈ। ਪ੍ਰਸ਼ਾਸਨ ਨੇ ਇਹਨਾਂ ਦੀ ਪਿਛਲੇ 3-4 ਮਹੀਨਿਆਂ ਤੋਂ ਕੋਈ ਸੁਣਵਾਈ ਨਹੀਂ ਕੀਤੀ, ਅਖੀਰ ਮਜਬੂਰਨ ਇਹਨਾਂ ਨੂੰ ਇੱਥੇ ਧਰਨਾ ਦੇਣਾ ਪਿਆ। ਤੁਸੀਂ ਦੇਖ ਰਹੇ ਹੋ live tej channel, ਮੈਂ ਜਸਵਿੰਦਰ ਸਿੰਘ ਸਿੱਧੂ ਆਪਣੇ ਕੈਮਰਾਮੈਨ ਸਹਿਯੋਗੀ ਗਗਨਦੀਪ ਸ਼ਰਮਾ ਦੇ ਨਾਲ।